ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵੀਡੀਓ ਵਿੱਚ ਗੁਰੂ ਜੀ ਦੇ ਮੁੜ ਤੋਂ ਸੈਦਪੁਰ ਆਉਣ ਵਾਲੀ ਸਾਖੀ ਦਾ ਬਿਆਨ ਕਰਾਂਗੇ ਜੀ। ਹੁਣ ਗੁਰੂ ਜੀ ਨੇ ਤਲਵੰਡੀ ਤੋਂ ਤੁਰਨ ਦੀ ਤਿਆਰੀ ਕੀਤੀ। ਰਾਏ ਜੀ ਆਪ ਜੀ ਤੋਂ ਵਿਛੜਨਾ ਨਹੀਂ ਸਨ ਚਾਹੁੰਦੇ, ਵਾਰ-ਵਾਰ ਵੈਰਾਗ ਕਰਦੇ ਸਨ, ਕਿਉਂਕਿ ਰਾਏ ਹੁਣ ਬੁੱਢਾ ਹੋ ਗਿਆ ਸੀ ਤੇ ਡਰਦਾ ਸੀ ਕਿ ਇਹ ਪਰਦੇਸਾਂ ਨੂੰ ਚਲੇ ਗਏ ਤਾਂ ਪਤਾ ਨਹੀਂ ਕਦੋਂ ਮੁੜਨਗੇ, ਫਿਰ ਮੈਨੂੰ ਜਿਉਂਦੇ ਜੀ ਦਰਸ਼ਨ ਹੋਣਗੇ ਕਿ ਨਹੀਂ। ਇਸ ਕਰਕੇ ਬਹੁਤ ਉਦਾਸ ਹੁੰਦਾ ਸੀ। ਪਰ ਗੁਰੂ ਜੀ ਨੇ ਉਸ ਨੂੰ ਪਿਆਰ ਨਾਲ ਉਪਦੇਸ਼ ਦਿੱਤਾ ਤੇ ਕਿਹਾ ਕਿ ਉਸ ਦਾ ਜਨਮ ਮਰਨ ਕੱਟਿਆ ਗਿਆ ਹੈ, ਵਾਹਿਗੁਰੂ ਜੀ ਨਾਲ ਜੁੜ ਜਾਵੇ ਤੇ ਆਵਾਗੌਣ ਦੇ ਚੱਕਰਾਂ ਤੋਂ ਮੁਕਤ ਹੋ ਜਾਵੇਗਾ। ਗੁਰੂ ਜੀ ਨੇ ਰਾਏ ਉੱਤੇ ਆਪਣੀ ਮਿਹਰ ਕਰ ਦਿੱਤੀ ਅਤੇ ਉਸ ਨੂੰ ਨਿਹਾਲ ਕਰ ਦਿੱਤਾ। ਫਿਰ ਗੁਰੂ ਜੀ ਨੇ ਆਪਣੇ ਮਾਤਾ-ਪਿਤਾ ਨੂੰ ਉਪਦੇਸ਼ ਦਿੱਤਾ ਅਤੇ ਉਹ ਵੀ ਮਨੋਂ ਸੁਖੀ ਹੋ ਗਏ। ਫਿਰ ਗੁਰੂ ਸਾਹਿਬ ਨੇ ਮੁੜ ਤੋਂ ਤਲਵੰਡੀ ਵੱਲ ਕੂਚ ਕੀਤਾ, ਪਿਆਰੇ ਭਾਈ ਲਾਲੋ ਵੱਲ ਕੂਚ ਕੀਤਾ। ਜਦ ਪਹੁੰਚੇ ਤਾਂ ਲਾਲੋ ਨੂੰ ਬੜਾ ਚਾਅ ਚੜ੍ਹਿਆ। ਹਰ ਤਰ੍ਹਾਂ ਨਾਲ ਉਸ ਨੇ ਆਪ ਜੀ ਦੀ ਸੇਵਾ ਕੀਤੀ, ਪਿਆਰ ਅਤੇ ਆਦਰ ਸਤਿਕਾਰ ਕੀਤਾ। ਜਿੰਨੇ ਦਿਨ ਆਪ ਜੀ ਉੱਥੇ ਟਿਕੇ ਰਹੇ, ਓਨੇ ਦਿਨ ਹੀ ਉੱਥੋਂ ਦੇ ਲੋਕ ਆ ਕੇ ਆਪ ਜੀ ਨੂੰ ਮਿਲਦੇ ਰਹੇ, ਜਿਨ੍ਹਾਂ ਨੂੰ ਆਪ ਜੀ ਨੇ ਪਹਿਲਾਂ ਉਪਦੇਸ਼ ਦਿੱਤਾ ਸੀ ਅਤੇ ਨਾਮ ਦੇ ਰਸਤੇ ਤੇ ਪਾਇਆ ਸੀ। ਫਿਰ ਕੁਝ ਦਿਨ ਮਗਰੋਂ ਗੁਰੂ ਜੀ ਉੱਥੋਂ ਤੁਰ ਪਏ ਅਤੇ ਲਾਲੋ ਨੂੰ ਪਿਆਰ ਨਾਲ ਨਿਹਾਲ ਕਰ ਦਿੱਤਾ। ਭਾਈ ਲਾਲੋ ਸਾਈਂ ਦਾ ਨਾਮ ਜਪਦਾ ਜਪਦਾ ਸੰਤ ਬਣ ਗਿਆ ਅਤੇ ਵਾਹਿਗੁਰੂ ਜੀ ਦੇ ਨਾਮ ਦੇ ਰਸਤੇ ਪੈ ਗਿਆ। ਇਸ ਤੋਂ ਅੱਗੇ ਦੀ ਸਾਖੀ ਦਾ ਬਿਆਨ ਅਗਲੀ ਵੀਡੀਓ ਵਿੱਚ ਕੀਤਾ ਜਾਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।